ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੈਠਕ ਹੋਈ ਅਤੇ ਇਸ ਬੈਠਕ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar Giani Gurbachan ਸਿੰਘ ਨੇ ਕਿਹਾ ਕਿ ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਕਲੀਨ ਚਿੱਟ ਨਹੀਂ ਦਿੱਤੀ। ਹਾਲਾਂਕਿ 6 ਜੂਨ ਨੂੰ ਜਦੋਂ ਝੜਪ ਹੋਈ ਤਾਂ ਉਸੇ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਿਮਰਨਜੀਤ ਸਿੰਘ ਮਾਨ ਨੂੰ ਕਲੀਨ ਚਿੱਟ ਦੇਣ ਦੀ ਗੱਲ ਕਹੀ ਸੀ। ਉਹਨਾਂ ਕਿਹਾ ਕਿ ਜੋ ਝਗੜਾ ਹੋਇਆ, ਜੋ ਝੜਪ ਹੋਈ, ਉਹ ਸਿਮਰਨਜੀਤ ਸਿੰਘ ਮਾਨ ਦੇ ਜਾਣ ਤੋਂ ਬਾਅਦ ਹੋਈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਬੈਠਕ ਹੋਈ ਅਤੇ ਇਸ ਬੈਠਕ ਦੇ ਵਿੱਚ ਅਕਾਲ ਤਖਤ ਸਾਹਿਬ ਦੇ Jathedar Giani Gurbachan ਸਿੰਘ ਨੇ ਕਿਹਾ ਕਿ 6 ਜੂਨ ਨੂੰ ਹੋਈ ਝੜਪ ਮਾਮਲੇ 'ਚ ਉਹਨਾਂ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਕਲੀਨ ਚਿੱਟ ਨਹੀਂ ਦਿੱਤੀ। ਹਾਲਾਂਕਿ ਝੜਪ ਵਾਲੇ ਦਿਨ ਜਥੇਦਾਰ ਨੇ ਖੁਦ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਸੀ ਕਿ ਝਗੜੇ ਲਈ ਮਾਨ ਜ਼ਿੰਮੇਵਾਰ ਨਹੀਂ ਨੇ, ਕਿਉਂਕਿ ਅਕਾਲ ਤਖਤ ਸਾਹਿਬ 'ਚ ਝਗੜਾ ਮਾਨ ਦੇ ਜਾਣ ਤੋਂ ਬਾਅਦ ਹੋਇਆ। ਇਸ ਬੈਠਕ 'ਚ ਸਮੂਹ ਜਥੇਦਾਰਾਂ ਤੋਂ ਸੁਝਾਅ ਮੰਗੇ ਗਏ ਕਿ ਬਾਹਰਲੇ ਦੇਸ਼ਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਭੇਜਣ ਦਾ ਸਹੀ ਤਰੀਕਾ ਕੀ ਹੈ। ਇਸ ਦੇ ਨਾਲ ਹੀ ਉਹਨਾਂ ਅਕਾਲ ਤਖਤ ਸਾਹਿਬ 'ਚ 6 ਜੂਨ ਨੂੰ ਹੋਏ ਝਗੜੇ ਤੇ ਕਮੇਟੀ ਦੀ ਰਿਪੋਰਟ ਛੇਤੀ ਆਉਣ ਦੀ ਗੱਲ ਕਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar Giani Gurbachan ਸਿੰਘ ਆਪਣੇ ਦਿੱਤੇ ਬਿਆਨ ਤੋਂ ਪਲਟ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਪਹਿਲਾ ਬਿਆਨ ਕਿ ਉਹਨਾਂ ਨੇ ਪਹਿਲਾਂ ਕਲੀਨ ਚਿੱਟ ਦਿੱਤੀ ਸੀ ਸਿਮਰਨਜੀਤ ਸਿੰਘ ਮਾਨ ਨੂੰ ਤੇ ਹੁਣ ਕਿਵੇਂ ਆਪਣੇ ਬਿਆਨ ਤੋਂ ਪਲਟ ਗਏ।
ਮਾਨ ਸਾਹਿਬ ਜੋ ਹਰ ਸਾਲ ਹੀ ਆਉਂਦੇ ਨੇ, ਉਹ ਆ ਕੇ ਸਤਿਗੁਰੂ ਦੀ ਹਜ਼ੂਰੀ ਵਿੱਚ ਜਿੱਥੇ ਬੈਠਦੇ ਬੈਠ ਗਏ ਸਨ, ਅਦਬ ਸਤਿਕਾਰ ਦੇ ਨਾਲ ਰਹੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਹੀ ਇਹ ਸਾਰਾ ਜਿਹੜੇ ਹੰਗਾਮਾ ਹੋਇਆ ਹੈ। ਬਿਲਕੁਲ ਗਲਤ ਕਿਸੇ ਨੇ ਕਿਹਾ, ਬਿਲਕੁਲ ਗਲਤ ਦਿੱਤੀ ਹੈ, ਕੋਈ ਕਲੀਨ ਚਿੱਟ ਨਹੀਂ ਦਿੱਤੀ। ਮਾਨ ਸਾਹਿਬ ਨੂੰ ਤਾਂ ਆਪ ਉੱਥੋਂ ਮੈਂ ਰੋਕਿਆ ਔਰ ਉਹਨੂੰ ਤਾੜਨਾ ਵੀ ਕੀਤੀ ਵੀ ਮਾਨ ਦੀ ਹਜ਼ੂਰੀ 'ਚ ਜਿਹੜੇ ਇਹ ਨਾਅਰੇਬਾਜ਼ੀ ਕਰਨੀ ਹੈ, ਇਹ ਕੋਈ ਇਨਸਾਨੀਅਤ ਨਹੀਂ ਹੈ। ਇਹ ਕੋਈ ਐਸੀ ਗੱਲ ਨਹੀਂ ਹੋਈ। ਰੌਲਾ ਤਾਂ ਉਹਨਾਂ ਨੇ ਪਹਿਲਾਂ ਸ਼ੁਰੂ ਕਰ ਦਿੱਤਾ ਸੀ, ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਸੀ, ਉਦੋਂ ਕਿਹੜੇ ਸਰੋਪੇ ਦਿੱਤੇ ਸੀ?
ਅੱਜ ਬੈਠਕ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਕੀ ਅਹਿਮ ਗੱਲਾਂ ਰਹੀਆਂ ਤੁਹਾਨੂੰ ਦੱਸ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਨੂੰ ਕਲੀਨ ਚਿੱਟ ਨਹੀਂ ਦਿੱਤੀ ਹੈ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਗੁਰਬਚਨ ਸਿੰਘ ਨੇ। ਇਸ ਦੇ ਨਾਲ ਉਹਨਾਂ ਕਿਹਾ ਕਿ 6 ਜੂਨ ਨੂੰ ਹੋਈ ਝੜਪ ਦੀ ਰਿਪੋਰਟ ਵੀ ਛੇਤੀ ਆਵੇਗੀ। ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ, ਇਸ ਦੀ ਅਹਿਮ ਗੱਲਾਂ ਤੁਹਾਨੂੰ ਦੱਸ ਰਹੇ ਹਾਂ। ਉਹਨਾਂ ਕਿਹਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਹਰ ਭੇਜਣ ਦੇ ਕੀ ਤਰੀਕੇ ਨੇ, ਇਸ ਦੇ ਲਈ ਉਹਨਾਂ ਨੇ ਸੁਝਾਅ ਮੰਗੇ ਨੇ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ। ਇਸ ਬੈਠਕ ਦੇ ਵਿੱਚ ਕਿਹੜੀਆਂ ਅਹਿਮ ਗੱਲਾਂ ਰਹੀਆਂ ਤੁਹਾਨੂੰ ਦੱਸ ਰਹੇ ਹਾਂ। 6 ਜੂਨ ਨੂੰ ਹੋਈ ਝੜਪ ਦੇ ਲਈ ਜੋ ਕਮੇਟੀ ਬਣਾਈ ਗਈ ਹੈ, ਇਸ ਦੇ ਲਈ ਰਿਪੋਰਟ ਛੇਤੀ ਆਵੇਗੀ, ਇਹ ਅੱਜ ਬੈਠਕ ਦੇ ਵਿੱਚ ਕਿਹਾ ਗਿਆ। ਇਸ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪਾਵਨ ਸਰੂਪ ਬਾਹਰ ਭੇਜੇ ਜਾਂਦੇ ਨੇ, ਉਹ ਕਿਸ ਤਰੀਕੇ ਨਾਲ ਭੇਜੇ ਜਾਣ, ਇਸ ਦੇ ਲਈ ਵੀ ਸੁਝਾਅ ਮੰਗੇ ਗਏ।